ਦੋਸਤੋ, Meghraj Ralla ਅੱਜ ਆਇਆ ਹੋਇਆ ਹੈ ਨਗਰ ਪ੍ਰੀਤ ਨਗਰ। ਇਹ ਪ੍ਰੀਤ ਨਗਰ ਨੂੰ ਜਿਹਨੂੰ ਅੰਗਰੇਜ਼ੀ ਦੇ ਵਿੱਚ ਲਵ ਵਿਲੇਜ ਵੀ ਕਹਿੰਦੇ ਨੇ। ਇਹ ਕਹਿੰਦੇ ਨੇ ਕਿ, ਕਿ ਅਹ, ਸਰਦਾਰ ਗੁਰਬਖ਼ਸ਼ ਸਿੰਘ ਪ੍ਰੀਤਲੜੀ, ਉਹਨਾਂ ਨੇ ਇਹ ਪ੍ਰੀਤ ਨਗਰ ਵਸਾਇਆ ਸੀ। ਉੱਨੀ ਸੌ ਅਠੱਤੀ ਦਾ ਸਾਲ ਸੀ ਤੇ ਇਹ ਅੰਮ੍ਰਿਤਸਰ ਤੋਂ ਵੀ ਵੀਹ ਕਿਲੋਮੀਟਰ ਹੈ ਤੇ ਲਾਹੌਰ ਤੋਂ ਵੀ ਵੀਹ ਕਿਲੋਮੀਟਰ ਹੈ। ਸਾਂਝਾ ਪੰਜਾਬ ਸੀ ਜਿਹੜਾ, ਉਹਦਾ ਐਨ ਇਹ ਸੈਂਟਰ ਸੀ, ਕੇਂਦਰ ਸੀ। ਦੇਸ਼ ਦੀ ਵੰਡ ਨੇ ਇਹਦੇ ਉੱਤੇ ਬਹੁਤ ਮਾਰੂ ਪ੍ਰਭਾਵ ਪਾਏ ਨੇ। ਤੇ ਅੱਜ ਅਸੀਂ ਤੁਹਾਨੂੰ ਪ੍ਰੀਤ ਨਗਰ ਦੇ ਦਰਸ਼ਨ ਕਰਾਉਨੇ ਆ, ਜਿਹੜੇ ਕਿ ਇੱਕ ਨਾਮਵਰ ਵੱਡੇ ਸਾਹਿਤਕਾਰ ਗੁਰਬਖ਼ਸ਼ ਸਿੰਘ ਪ੍ਰੀਤਲੜੀ ਤੇ ਉਹਨਾਂ ਦੇ ਨਾਲ ਸਾਥੀ ਸੀ ਜਿਹੜੇ ਵੱਡੇ ਸਾਹਿਤਕਾਰ, ਵੱਡੇ ਨਾਵਲਕਾਰ, ਜਿਨ੍ਹਾਂ ਨੂੰ ਨਾਵਲਾਂ ਦਾ ਪਿਤਾਮਾ ਕਿਹਾ ਜਾਂਦਾ ਹੈ, ਸਰਦਾਰ ਨਾਨਕ ਸਿੰਘ, ਉਹਨਾਂ ਨੇ ਰਲ ਕੇ ਇਸ ਨਗਰ ਨੂੰ ਵਸਾਇਆ ਤੇ ਇੱਥੇ ਉਹਨਾਂ ਨੇ ਉੱਨੀ ਸੌ ਅਠੱਤੀ ਦੇ ਵਿੱਚ ਰਿਹਾਇਸ਼ ਕੀਤੀ। ਦੋ ਸੌ ਏਕੜ ਜ਼ਮੀਨ ਲੈ ਕੇ ਇੱਥੇ ਉਹਨਾਂ ਨੇ ਪਹਿਲੀਆਂ ਸੱਤ ਅੱਠ ਕੋਠੀਆਂ, ਅੱਠ ਕੋਠੀਆਂ ਸੀ ਜਿਹੜੀਆਂ ਉਹ ਬਣਾਈਆਂ। ਤੇ ਇੱਥੇ ਉਹਨਾਂ ਨੇ ਕੀ ਕੀ ਕੀਤਾ, ਕੀ ਉਹਨਾਂ ਦੇ ਸੁਪਨੇ ਸੀ, ਇਹ ਸੁਪਨ ਸਾਜ ਬੰਦਿਆਂ ਦੇ, ਏਡੇ ਵੱਡੇ ਲੇਖਕਾਂ ਦੇ ਕੀ ਕੀ ਸੁਪਨੇ ਸੀ, ਉਹ ਅਸੀਂ ਤੁਹਾਨੂੰ ਨਾਲੋਂ ਨਾਲ ਦੱਸਦੇ ਜਾਵਾਂਗੇ। ਤਾਂ ਸਾਹਮਣੇ ਤੁਸੀਂ ਲਿਖਿਆ ਬੋਰਡ ਦੇ ਉੱਤੇ ਪੜ੍ਹ ਰਹੇ ਹੋ, ਦੇਖ ਰਹੇ ਹੋ, ਲਿਖਿਆ ਹੋਇਆ ਪ੍ਰੀਤ ਭਵਨ ਤੇ ਗੁਰਬਖ਼ਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਪ੍ਰੀਤ ਨਗਰ ਅੰਮ੍ਰਿਤਸਰ ਲਿਖਿਆ ਹੋਇਆ, ਜ਼ਿਲ੍ਹਾ ਅੰਮ੍ਰਿਤਸਰ ਹੈ ਤੇ ਵੀਹ ਕਿਲੋਮੀਟਰ ਇੱਥੋਂ ਅੰਮ੍ਰਿਤਸਰ ਤੇ ਵੀਹ ਕਿਲੋਮੀਟਰ ਇੱਥੋਂ ਲਾਹੌਰ ਹੈ। ਤਾਂ ਆਓ ਤੁਹਾਨੂੰ ਅਸੀਂ ਪ੍ਰੀਤ ਨਗਰ ਦੇ ਦਰਸ਼ਨ ਕਰਾਉਂਦੇ ਹਾਂ। ਇਹ ਪ੍ਰੀਤ ਨਗਰ ਦੇ ਅੰਦਰ ਇਹ ਜੋ ਬਣਿਆ ਹੋਇਆ ਹੈ, ਇਹ ਸਾਡੇ ਨਾਲ ਸੂਰਤ ਮਸੀਹ ਖੜੇ ਨੇ ਇੱਧਰ। ਇਹਨਾਂ ਨੇ ਸਾਰੀ ਜਾਣਕਾਰੀ ਕੁਛ ਇਹਨਾਂ ਨੇ ਦਿੱਤੀ ਹੈ, ਕੁਛ ਸਾਨੂੰ ਪਤਾ ਸੀ, ਕੁਛ ਅਸੀਂ ਪੜ੍ਹੀ ਹੈ। ਤਾਂ ਇਹ ਦੇਖਭਾਲ ਇੱਥੇ ਸੂਰਤ ਮਸੀਹ ਨੇ ਇਸ ਪਿੰਡ ਦੇ, ਜਿਹੜੇ ਇੱਥੇ ਇਹਦੀ ਦੇਖਭਾਲ ਕਰ ਰਹੇ ਹੈਗੇ। ਤਾਂ ਆਹ ਜੋ ਗੇਟ ਹੈ, ਮੇਨ ਗੇਟ ਆ ਗਿਆ। ਇਸ ਮੇਨ ਗੇਟ ਦੇ ਅੰਦਰ ਅਸੀਂ ਵੇਖਦੇ ਹਾਂ ਕਿ ਇਸ ਸੁਪਨ ਸਾਜ ਬੰਦੇ ਨੇ ਕੀ ਕੁਛ ਕੀਤਾ। ਆ ਗੁਰਬਖ਼ਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਦਾ ਉਦਘਾਟਨ ਸ਼੍ਰੀ ਮਦਨਜੀਤ ਸਿੰਘ, ਯੂਨੈਸਕੋ ਦੇ ਸਦਭਾਵਨਾ ਸਫੀਰ ਵੱਲੋਂ ਕੀਤਾ ਗਿਆ ਸੋਲਾਂ ਅਪ੍ਰੈਲ ਦੋ ਹਜ਼ਾਰ ਚਾਰ ਨੂੰ। ਇਹ ਤਾਂ ਫਾਊਂਡੇਸ਼ਨ ਦਾ ਉਦਘਾਟਨ ਹੈ ਜਾਣੀ, ਪਰ ਇਹ ਵਸਿਆ ਸੀ ਜਿਹੜਾ ਨਗਰ ਗੁਰਬਖ਼ਸ਼ ਸਿੰਘ ਪ੍ਰੀਤਲੜੀ ਹੋਰਾਂ ਨੇ ਜਿਹੜਾ ਵਸਾਇਆ ਸੀ ਉੱਨੀ ਸੌ ਅਠੱਤੀ ਦੇ ਵਿੱਚ, ਜਾਣੀ ਦੇਸ਼ ਦੀ ਆਜ਼ਾਦੀ ਤੋਂ ਨੌਂ ਸਾਲ ਪਹਿਲਾਂ। ਤਾਂ ਇੱਧਰ ਆ ਜਿਹੜਾ ਕਮਰਾ ਹੈਗਾ, ਜਿਹਦੇ ਵਿੱਚ ਯਾਦਾਂ ਨੇ ਸਰਦਾਰ ਗੁਰਬਖ਼ਸ਼ ਸਿੰਘ ਪ੍ਰੀਤਲੜੀ ਦੀਆਂ ਯਾਦਾਂ ਅਸੀਂ ਵੇਖਦੇ ਹਾਂ। ਇਹ ਮਸੀਹ ਸਾਹਿਬ ਨੇ ਸਾਡੇ ਨਾਲ, ਜਿਹੜੇ ਸੂਰਤ ਮਸੀਹ ਨੇ ਇੱਥੇ ਦੇਖਭਾਲ ਕਰਦੇ ਆ। ਮਸੀਹ ਸਾਹਿਬ, ਇਹ ਜਾਣਕਾਰੀ ਦਿਓ ਮਾੜਾ ਜਿਹਾ, ਇਹ ਗੁਰਬਖ਼ਸ਼ ਸਿੰਘ ਪ੍ਰੀਤਲੜੀ ਦੀ ਫੋਟੋ ਹੈ।
ਛੇ ਸਾਲ ਤੇ ਛੇ ਸਾਲ
ਇਹ ਜਦੋਂ ਗੁਰਬਖਸ਼ ਸਿੰਘ ਪ੍ਰੀਤਲੜੀ ਛੇ ਸਾਲ ਦੇ ਸੀ, ਬੱਚੇ ਸੀ, ਤੇ ਉਨ ਇੱਧਰ ਉਹਨਾਂ ਦੇ ਮਾਮਾ ਜੀ ਨੇ।
ਇੱਧਰ ਮਾਮਾ ਜੀ। ਨਾ, ਉੱਧਰ ਪਿਤਾ ਜੀ, ਇੱਧਰ ਮਾਮਾ ਜੀ।
ਅੱਛਾ, ਇੱਧਰ ਮਾਮਾ ਜੀ ਹੈ, ਇਹ ਇਹ ਪਿਤਾ ਜੀ ਨੇ। ਵਿਚਾਲੇ ਛੇ ਸਾਲ ਦਾ ਗੁਰਬਖਸ਼ ਸਿੰਘ ਪ੍ਰੀਤਲੜੀ ਜਦੋਂ ਬੱਚਾ ਸੀ, ਤਾਂ ਇੱਧਰ ਗੁਰਬਖਸ਼ ਸਿੰਘ ਨੌਜਵਾਨ ਹੋ ਗਏ ਆਪਣੀ ਪਤਨੀ ਦੇ ਨਾਲ ਤੇ ਉਹਨਾਂ ਦਾ ਬੇਟਾ ਜਿਹੜਾ ਨਵਤੇਜ, ਕਹਾਣੀਕਾਰ ਨੇ ਜਿਹੜੇ ਵੱਡੇ, ਜਿਨ੍ਹਾਂ ਦੀਆਂ ਸਿਲੇਬਸ ਦੇ ਵਿੱਚ ਕਹਾਣੀਆਂ ਅਸੀਂ ਪੜ੍ਹਦੇ ਹਾਂ ਨਵਤੇਜ ਦੀਆਂ, ਤੇ ਉਹਨਾਂ ਦੇ ਨਾਲ ਓਮਾ। ਇਹ ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਉਹ ਬੇਟੀ ਸੀ ਕਿ ਪੰਜਾਬੀ ਦੇ ਨਾਟਕਾਂ ਦੇ ਵਿੱਚ ਪਹਿਲਾਂ ਕੋਈ ਕੁੜੀ ਕੰਮ ਨਹੀਂ ਸੀ ਕਰਦੀ ਹੁੰਦੀ, ਮੁੰਡੇ ਹੀ ਕਮੀਜ਼ ਸਲਵਾਰ ਪਾ ਕੇ ਕੁੜੀ ਦਾ ਰੋਲ ਕਰਦੇ ਹੁੰਦੇ ਸੀ। ਪਰ ਇਸ ਮਹਾਨ ਸ਼ਖਸੀਅਤ ਦੀ ਇਹ ਬੇਟੀ ਓਮਾ, ਜਿਹੜੀ ਮੇਰੇ ਖਿਆਲ ਲਗਭਗ ਅੱਸੀ ਪਚਾਸੀ ਸਾਲ ਦੀ ਹੋ ਕੇ ਉਹ ਚਲੇ ਗਏ ਨੇ ਇਸ ਧਰਤੀ ਤੋਂ, ਓਮਾ ਇਸੇ ਘਰ ਦੇ ਵਿੱਚ ਜੰਮੀ ਪਲੀ ਇੱਥੇ। ਤਾਂ ਇਹ ਓਮਾ ਦੀ ਫੋਟੋ ਹੈ ਜਿਹੜੀ ਕਿ ਪਹਿਲੀ ਕੁੜੀ ਕਲਾਕਾਰ ਨਾਟਕਾਂ ਦੀ ਬਣੀ, ਔਰ ਇਹ ਗੁਰਬਖਸ਼ ਸਿੰਘ ਹੋਰਾਂ ਦੀ ਫੋਟੋ ਹੈ। ਆ ਵੱਖ-ਵੱਖ ਤਸਵੀਰਾਂ ਨੇ ਉਹਨਾਂ ਦੀਆਂ, ਵੱਖ-ਵੱਖ ਸਮੇਂ ਨਾਲ ਸੰਬੰਧਿਤ ਨੇ। ਤਾਂ ਇਹ ਜਿਹੜੀ ਫੋਟੋ ਹੈ, ਇਹ ਇਹਦੇ ਵਿੱਚ ਆਹ ਬਲਰਾਜ ਸਾਹਨੀ ਬੈਠੇ ਹੋਏ ਨੇ, ਭਾਈ ਜੋਧ ਸਿੰਘ ਬੈਠੇ ਹੋਏ ਨੇ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੂੰ ਵੱਡਾ ਸੁਪਨ ਸਾਜ਼ ਕਿਹਾ ਜਾਂਦਾ ਉਹਨਾਂ ਨੂੰ, ਤੇ ਗੁਰਬਖਸ਼ ਸਿੰਘ ਪ੍ਰੀਤਲੜੀ ਤੇ ਕਿਰਪਾਲ ਸਿੰਘ ਨਾਰੰਗ, ਇਹ ਵੱਡੀਆਂ ਹਸਤੀਆਂ ਨੇ, ਇਹ ਸਾਰੇ ਇੱਥੇ ਬੈਠੇ ਹੋਏ ਨੇ। ਔਰ ਇਸੇ ਤਰ੍ਹਾਂ ਹੀ ਇਹ ਨਾਨਕ ਸਿੰਘ ਦੀ ਧਰਮ ਪਤਨੀ ਮਾਤਾ ਰਾਜ ਕੌਰ, ਜਿਹੜੇ ਪੰਜਾਬੀ ਨਾਵਲਾਂ ਦੇ ਪਿਤਾਮਾ ਕਹੇ ਜਾਂਦੇ ਨੇ। ਤਾਂ ਇਹ ਗੁਰਬਖਸ਼ ਸਿੰਘ ਪ੍ਰੀਤਲੜੀ ਵੱਲੋਂ ਪ੍ਰੀਤ ਨਗਰ ਦਾ ਵਿਉਂਤਿਆ ਗਿਆ ਨਕਸ਼ਾ ਉੱਨੀ ਸੌ ਛੱਤੀ ਦੇ ਵਿੱਚ, ਉੱਨੀ ਸੌ ਛੱਤੀ ਚ ਬਣਾ ਲਿਆ ਸੀ ਇਹਨਾਂ ਨੇ ਨਕਸ਼ਾ ਦੋ ਸੌ ਏਕੜ ਦੇ ਉੱਤੇ। ਤਾਂ ਪਹਿਲੀਆਂ ਅੱਠ ਕੋਠੀਆਂ ਬਣਾ ਕੇ ਇੱਥੇ ਰਹਿਣਾ ਸ਼ੁਰੂ ਕੀਤਾ ਇਹਨਾਂ ਨੇ। ਪ੍ਰੀਤ ਸੈਨਾ ਪਰਿਵਾਰ, ਇਹ ਪੂਰਾ ਪ੍ਰੀਤ ਨਗਰ ਦਾ ਜਿਹੜਾ ਪੂਰੀ ਗਰੁੱਪ ਫੋਟੋ ਹੈ, ਇੱਕ ਪ੍ਰੀਤ ਨਗਰ ਦੇ ਅੰਦਰ ਜਿਹੜੇ ਪਰਿਵਾਰ ਰਹਿੰਦੇ ਸੀ, ਉੱਨੀ ਸੌ ਉਨਤਾਲੀ ਦੀ ਫੋਟੋ ਹੈ। ਤੇ ਇਹ ਸਾਰਾ ਕੁਝ ਅਸੀਂ ਵੇਖ ਰਹੇ ਹਾਂ ਇਹ ਤਸਵੀਰਾਂ ਦੀ ਜ਼ਬਾਨੀ। ਤਾਂ ਦੋਸਤੋ, ਇਹ ਬਲਰਾਜ ਸਾਹਨੀ, ਜਿਨ੍ਹਾਂ ਨੇ ਦੋ ਬੀਘਾ ਜ਼ਮੀਨ ਦੇ ਜਿਹੜੇ ਹੀਰੋ ਨੇ, ਨਾਇਕ ਨੇ, ਅਸੀਂ ਜਾਣਦੇ ਹਾਂ ਕਿ ਵਚਨਬੱਧ ਸੀ ਉਹ ਬੰਦਾ ਮਜ਼ਦੂਰ ਗਰੀਬ ਜਮਾਤ ਪ੍ਰਤੀ। ਬਲਰਾਜ ਸਾਹਨੀ ਦੋ ਬੀਘਾ ਜ਼ਮੀਨ ਦੇ ਨਾਇਕ ਨੇ, ਇਹ ਉਹਨਾਂ ਦੀ ਫੋਟੋ ਲੱਗੀ ਹੋਈ ਹੈ ਇੱਥੇ। ਔਰ ਬਚਪਨ ਦੇ ਜਿਹੜੇ ਦੋਸਤ ਨੇ ਨਾਨਕ ਸਿੰਘ ਤੇ ਚਿੱਤਰਕਾਰ ਸੋਭਾ ਸਿੰਘ, ਜਿਹੜੇ ਵੱਡੇ ਚਿੱਤਰਕਾਰ ਹੋਏ ਨੇ ਅੰਧਰੇਟੇ ਦੇ ਵਿੱਚ, ਜਿਨ੍ਹਾਂ ਦੀ ਆਰਟ ਗੈਲਰੀ ਹੈ। ਤਾਂ ਇਹ ਇੱਕ ਪਿਕਨਿਕ ਦਾ ਦ੍ਰਿਸ਼ ਹੈ। ਤਾਂ ਆਹ ਪ੍ਰੀਤ ਨਗਰ ਦਾ ਟੂਟੀਆਂ ਵਾਲਾ ਖੂਹ ਉੱਨੀ ਸੌ ਅਠੱਤੀ ਦਾ, ਜਿੱਥੇ ਪਾਣੀ ਦਾ, ਜਿਹਨੂੰ ਅਸੀਂ ਵਾਟਰ ਵਰਕਸ ਸਿਸਟਮ ਕਹਿ ਸਕਦੇ ਹਾਂ, ਉਸ ਵੇਲੇ ਦਾ ਜਿਹੜਾ ਸੀਗਾ ਖੂਹ ਹੈ, ਇਹ ਟੂਟੀਆਂ ਵਾਲਾ ਖੂਹ ਸੀਗਾ। ਔਰ ਇਸੇ ਤਰ੍ਹਾਂ ਹੀ ਜਵਾਹਰ ਲਾਲ ਨਹਿਰੂ, ਜਿਹੜੇ ਪ੍ਰੀਤ ਨਗਰ ਦੇ ਵਿੱਚ ਐਕਟੀਵਿਟੀ ਸਕੂਲ ਦੇ ਬਾਲਾਂ ਦੀ ਟੋਲੀ ਵੱਲੋਂ ਕੀਤਾ ਗਿਆ ਸੰਗੀਤਮਈ ਸਵਾਗਤ। ਪੰਡਿਤ ਜਵਾਹਰ ਲਾਲ ਨਹਿਰੂ ਵੀ ਇਸ ਨਗਰ ਨੂੰ ਦੇਖਣ ਲਈ ਆਏ ਸੀ। ਉੱਨੀ ਸੌ ਬਿਆਲੀ ਦੇ ਵਿੱਚ ਆਏ, ਜਦੋਂ ਦੇਸ਼ ਦੀ ਆਜ਼ਾਦੀ ਦਾ ਅੰਦੋਲਨ ਚੱਲ ਰਿਹਾ ਸੀ, ਕੁਇਟ ਇੰਡੀਆ, ਜਿਹਨੂੰ ਭਾਰਤ ਛੱਡੋ ਅੰਦੋਲਨ ਕਹਿੰਦੇ ਆ, ਉਹਨਾਂ ਦਿਨਾਂ ਦੇ ਵਿੱਚ ਪੰਡਿਤ ਨਹਿਰੂ ਇੱਥੇ ਆਏ। ਤਾਂ ਇਹ ਉਹ ਜਗ੍ਹਾ, ਇਹ ਉਹ ਪਿੰਡ ਹੈ, ਇਸ ਬਿਲਡਿੰਗ ਦੇ ਬਿਲਕੁਲ ਨਾਲ ਪਰਲੇ ਪਾਸੇ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਚਾਰ ਸੌ ਸਾਲਾਂ ਦੀ ਇੱਕ ਬਿਲਡਿੰਗ ਖੜੀ ਹੈ, ਚਾਰ ਸੌ ਸਾਲ ਪੁਰਾਣੀ। ਜਹਾਂਗੀਰ ਜਿਹੜਾ ਸ਼ਹਿਨਸ਼ਾਹ ਸੀ, ਬਾਦਸ਼ਾਹ ਜਹਾਂਗੀਰ, ਉਹਦੀ ਆਰਾਮਗਾਹ ਉਹ ਵੀ ਇਸੇ ਪਿੰਡ ਦੇ ਵਿੱਚ ਸੀਗੀ। ਉਹ ਜਿਹੜਾ ਹੈਗਾ ਪਰਲੇ ਪਾਸੇ ਬਿਲਡਿੰਗ ਖੜੀ ਹੈ, ਅਸੀਂ ਤੁਹਾਨੂੰ ਬਾਹਰ ਜਾ ਕੇ ਉਹ ਉਹਦੀ ਵੀਡੀਓ ਦਿਖਾਉਂਦੇ ਆ। ਤਾਂ ਇਹ ਆਰ ਆਰਾਮ ਇਹ ਬਣੀ ਗਈ ਜਿਹੜੀ ਫਸੀਲ ਹੈ ਚਾਰ ਬੁਰਜਾਂ ਵਿੱਚੋਂ ਇੱਕ, ਇਹ ਜਿਹੜੀ ਆਰਾਮਗਾਹ ਸੀ ਉਹਦੀ ਬਾਦਸ਼ਾਹ ਜਹਾਂਗੀਰ ਦੀ, ਉਹਦੇ ਆਲੇ ਦੁਆਲੇ ਚਾਰ ਬੁਰਜ ਜਿਹੜੇ ਬਣੇ ਹੋਏ ਨੇ, ਇਹ ਉਹਨਾਂ ਚਾਰ ਬੁਰਜਾਂ ਦੀ ਤਸਵੀਰ ਹੈ। ਤਾਂ ਇਸੇ ਤਰ੍ਹਾਂ ਹੀ ਇਹ ਪੂਰੀ ਕੋਠੀ ਦਾ ਦ੍ਰਿਸ਼ ਹੈ। ਡਾਈਨਿੰਗ ਹਾਲ ਤੇ ਕਿਚਨ। ਇਸ ਪਿੰਡ ਦੇ ਵਿੱਚ, ਪ੍ਰੀਤ ਨਗਰ ਦੇ ਵਿੱਚ ਅੱਡ ਅੱਡ ਚੁੱਲ੍ਹੇ ਨਹੀਂ ਸੀ ਤਪਦੇ ਕਿ ਆਪੋ ਆਪਣੇ ਘਰੇ ਖਾਣਾ ਬਣਦਾ ਸੀ। ਸਾਰੇ ਪਿੰਡ ਦਾ ਸਾਂਝਾ ਇੱਕੋ ਹੀ ਲੰਗਰ ਹੁੰਦਾ ਸੀ, ਸਾਂਝੀ ਕਿਚਨ ਸੀ, ਘੰਟੀ ਵੱਜਦੀ ਸੀ ਤੇ ਸਾਰੇ ਇੱਕੋ ਜਿਹਾ ਖਾਣਾ ਇਕੱਠੇ ਬੈਠ ਕੇ ਛਕਦੇ ਸੀ, ਖਾਂਦੇ ਸੀ। ਜਾਣੀ ਇਹ ਕਹਿ ਲਈਏ ਕਿ ਗੁਰੂਆਂ ਵਾਲੀ ਜਿਹੜੀ ਰਵਾਇਤ ਹੈ ਉਹ ਇਸ ਪਿੰਡ ਦੇ ਵਿੱਚ ਤੋਰੀ ਸੀ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੇ, ਉਹ ਸਾਨੂੰ ਇੱਥੇ ਦੇਖਣ ਨੂੰ ਮਿਲਦੀ ਹੈ। ਤਾਂ ਇਹ ਪੰਡਿਤ ਨਹਿਰੂ ਦੀਆਂ ਤਸਵੀਰਾਂ ਨੇ ਇੱਥੇ, ਜਦੋਂ ਉਹ ਇੱਥੇ ਆਏ। ਡਾਈਨਿੰਗ ਹਾਲ ਤੇ ਕਿਚਨ, ਬਕਾਇਦਾ ਡਾਈਨਿੰਗ ਹਾਲ ਸੀ ਜਿਹਦੇ ਉੱਤੇ ਟੇਬਲ ਲੱਗੇ ਹੁੰਦੇ ਸੀ, ਕੁਰਸੀਆਂ ਲੱਗੀਆਂ ਹੁੰਦੀਆਂ ਸੀ, ਉੱਥੇ ਬੈਠ ਕੇ ਸਾਰਾ ਪਿੰਡ ਜਿਹੜਾ ਸਾਂਝਾ ਖਾਣਾ ਖਾਂਦੇ ਸੀਗੇ ਬੈਠ ਕੇ। ਤਾਂ ਇਹ ਗੋਪਾਲ ਸਿੰਘ ਪ੍ਰੀਤ ਸੈਨਾ ਹਸਪਤਾਲ ਹੈ, ਇਹ ਹਸਪੀਟਲ ਸੀ ਇਸ ਪਿੰਡ ਦੇ ਵਿੱਚ, ਇਲਾਜ ਲਈ ਇਹਨਾਂ ਨੇ ਬਣਾਇਆ ਉਹਨਾਂ ਦਿਨਾਂ ਦੇ ਵਿੱਚ। ਔਰ ਇੱਥੇ ਸਾਂਝੀ ਰਸੋਈ,
ਐਕਟੀਵਿਟੀ ਸਕੂਲ ਸੀ।
ਇਹ ਐਕਟੀਵਿਟੀ ਸਕੂਲ ਜਿੱਥੇ ਬੱਚਿਆਂ ਨੂੰ ਕਿਰਿਆਵਾਂ ਕਰਾਈਆਂ ਜਾਂਦੀਆਂ ਸੀ ਵੱਖ-ਵੱਖ।
ਹਾਂ, ਵੀ ਜਿੱਦਾਂ
ਤੇ ਇਹ ਦਫ਼ਤਰ ਤੇ ਪ੍ਰੈਸ,
ਵੋਕੇਸ਼ਨਲ ਐਜੂਕੇਸ਼ਨ।
ਹਾਂਜੀ, ਇਹ ਸਕੂਲ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਸਕੂਲ ਦੋ ਕਿਸਮ ਦੇ ਸੀ, ਇੱਕ ਰਿਹਾਇਸ਼ੀ ਸਕੂਲ ਜਿਹਨੂੰ ਅਸੀਂ ਕਹਿੰਦੇ ਹਾਂ ਡੇ ਬੋਰਡਿੰਗ ਹੋਸਟਲ ਵਾਲਾ ਸਕੂਲ, ਤੇ ਇੱਕ ਸੀਗਾ ਜਿਹੜੇ ਬੱਚੇ ਡੇਲੀ ਆਉਂਦੇ ਤੇ ਵਾਪਸ ਚਲੇ ਜਾਂਦੇ ਸੀਗੇ। ਤੇ ਉਹਨਾਂ ਬੱਚਿਆਂ ਨੂੰ ਉਹਨਾਂ ਦਿਨਾਂ ਦੇ ਵਿੱਚ ਵੋਕੇਸ਼ਨਲ ਐਜੂਕੇਸ਼ਨ, ਕਿੱਤੇ ਨਾਲ ਸੰਬੰਧਿਤ ਸਿੱਖਿਆ ਦਿੱਤੀ ਜਾਂਦੀ ਸੀਗੀ। ਇਹ ਉੱਨੀ ਸੌ ਸੈਂਤੀ ਅਠੱਤੀ ਦੀਆਂ ਗੱਲਾਂ ਨੇ।
ਪ੍ਰੈਸ।
ਇਹ ਦਫ਼ਤਰ ਤੇ ਪ੍ਰੈਸ, ਕਿਉਂਕਿ ਸਾਰੇ ਰਾਈਟਰ ਰਹਿੰਦੇ ਸੀ ਇਸ ਪਿੰਡ ਦੇ ਵਿੱਚ, ਇਸ ਨਗਰ ਦੇ ਵਿੱਚ, ਬਲਰਾਜ ਸਾਹਨੀ ਵਰਗੇ, ਗੁਰਬਖਸ਼ ਸਿੰਘ ਪ੍ਰੀਤਲੜੀ ਵਰਗੇ, ਨਾਨਕ ਸਿੰਘ ਵਰਗੇ, ਹੋਰ ਕਿੰਨੇ ਹੀ ਰਾਈਟਰ, ਹਰ ਕਿਸਮ ਦੇ ਕਲਾਕਾਰਾਂ ਨੂੰ ਇੱਥੇ ਰਹਿਣ ਲਈ ਸੱਦਾ ਦਿੱਤਾ ਗਿਆ ਸੀਗਾ। ਦਫ਼ਤਰ ਤੇ ਪ੍ਰੈਸ ਸੀ ਇੱਥੇ। ਆ ਪ੍ਰੀਤ ਮਿਲਣੀ ਜਿਹੜੀ ਹੁੰਦੀ ਸੀ ਇਸ ਪ੍ਰੀਤ ਨਗਰ ਦੇ ਵਿੱਚ, ਆ ਵੱਡਾ ਇੱਕ ਤਸਵੀਰ ਇੱਥੇ ਲੱਗੀ ਹੋਈ ਹੈ। ਤਾਂ ਆ ਪਹਿਲਾ ਜਹਾਂਗੀਰ ਦੀ ਆਰਾਮਗਾਹ ਤੇ ਫਿਰ ਫਿਰ ਪ੍ਰੀਤ ਨਗਰ ਦੀ ਮਨੋਰੰਜਨ ਕਲੱਬ, ਜਿਹੜੀ ਬਾਦਸ਼ਾਹ ਜਹਾਂਗੀਰ ਦੀ ਰਹਿ ਉਹ ਸੀ, ਇੱਥੇ ਆਰਾਮਗਾਹ ਸੀ ਜਿੱਥੇ ਉਹ ਆ ਕੇ ਆਰਾਮ ਕਰਦਾ ਸੀਗਾ, ਉਸ ਨੂੰ ਫਿਰ ਮਨੋਰੰਜਨ ਕਲੱਬ ਦੇ ਵਿੱਚ ਬਦਲ ਦਿੱਤਾ ਗਿਆ। ਉਹ ਬਿਲਡਿੰਗ ਖੜੀ ਹੈ, ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਸਾਂਝੀ ਰਸੋਈ ਦਾ ਦ੍ਰਿਸ਼ ਹੈ। ਚਾਰ ਦੀਵਾਰੀ ਤੋਂ ਬਿਨਾਂ ਘਰ ਨੇ ਤੇ ਪ੍ਰੀਤ ਨਗਰ ਦੇ ਵਾਸੀ, ਪ੍ਰੀਤ ਨਗਰ ਵਿੱਚ ਮਨੋਰੰਜਨ ਕਲੱਬ ਹੈ। ਤੇ ਇਹ ਜਿਹੜੀ ਪ੍ਰੀਤ ਮਹਿਮਾਨ ਖਾਣਾ ਖਾ ਰਹੇ ਨੇ ਇੱਥੇ ਸਾਂਝੇ ਕਲੱਬ ਦੇ ਵਿੱਚ, ਸਾਂਝੇ ਉਸ ਦੇ ਵਿੱਚ ਬੈਠ ਕੇ ਰਸੋਈ ਦੇ ਵਿੱਚ।
ਤੇ ਇਹ ਸੈਨਿਕਾਂ ਦਾ ਗ੍ਰਾਮ ਦੌਰਾ ਜਿਹੜਾ ਪਿੰਡ ਦੇ ਵਿੱਚ ਸੈਰ ਕੀਤੀ ਹੈ, ਕੁਝ ਸੈਨਿਕ ਪਰਿਵਾਰਾਂ ਸਹਿਤ ਪਿੰਡ ਦੀ ਸੈਰ ਨੂੰ ਤਿਆਰ ਖੜੋਤੇ ਨੇਗੇ। ਤਾਂ ਪ੍ਰੀਤ ਨਗਰ ਸਾਲਾਨਾ ਕਾਨਫਰੰਸ, ਸਾਲਾਨਾ ਕਾਨਫਰੰਸਾਂ ਹੁੰਦੀਆਂ ਸੀ ਇੱਥੇ ਲੇਖਕਾਂ ਦੀਆਂ, ਕਲਾਕਾਰਾਂ ਦੀਆਂ। ਤੇ ਇਹ ਇੱਥੇ ਜਿਹੜੇ ਨਾਟਕਾਂ ਲਈ ਇੱਕ ਸਟੇਜ ਬਣਾਈ ਗਈ ਹੈ, ਅਸੀਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤਾਂ ਇਹ ਡੇਅਰੀ ਫਾਰਮ ਜਿਹੜਾ ਦੁੱਧ ਦਾ ਇੰਤਜ਼ਾਮ ਸੀਗਾ, ਇੱਕ ਸਾਂਝਾ ਡੇਅਰੀ ਫਾਰਮ ਸੀ ਇਸੇ ਪ੍ਰੀਤ ਨਗਰ ਦੇ ਵਿੱਚ। ਇਹ ਸਾਰੇ ਤਸਵੀਰਾਂ ਦੇ ਜ਼ਬਾਨੀ। ਇਹ ਹੁਣ ਦੀ ਤਸਵੀਰ ਹੈ ਜੀ ਸਾਰੀ, ਜੋ ਅੱਜ ਪ੍ਰੀਤ ਨਗਰ ਦਾ ਦ੍ਰਿਸ਼ ਹੈ। ਇਹ ਅਸੀਂ ਪਿੰਡ ਦੇ ਵਿੱਚ ਹੁਣ ਜਾਵਾਂਗੇ। ਤਾਂ ਇਹਦੇ ਨਾਲ ਹੀ ਪ੍ਰੀਤ ਨਗਰ ਦੇ ਵਿੱਚ ਵਿਉਂਤੇ ਗਏ ਰਿਹਾਇਸ਼ੀ ਪਲਾਟਾਂ ਲਈ ਪ੍ਰੀਤ ਲੜੀ ਪੱਤਰਿਕਾ ਵਿੱਚ ਇਸ਼ਤਿਹਾਰ, ਜਾਣੀ ਪ੍ਰੀਤ ਲੜੀ ਰਸਾਲਾ ਜਿਹੜਾ ਅੱਜ ਤੱਕ ਵੀ ਚੱਲਦਾ ਹੈ, ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਰਾਂ ਨੇ ਛਾਪਣਾ ਸ਼ੁਰੂ ਕੀਤਾ, ਫਿਰ ਉਹਨਾਂ ਦੇ ਬੇਟੇ ਨਵਤੇਜ ਹੋਰਾਂ ਨੇ ਕੀਤਾ, ਫਿਰ ਉਹਨਾਂ ਦੇ ਪੋਤਰੇ ਸੁਮੀਤ ਹੋਰਾਂ ਨੇ ਕੀਤਾ, ਹੁਣ ਉਹਨਾਂ ਦੀ ਪੋਤ ਨੂੰਹ ਪੂਨਮ ਉਹ ਇਹਨੂੰ ਚਲਾ ਰਹੀ ਹੈ, ਆਪਾਂ ਜਾਣਦੇ ਹਾਂ। ਤੇ ਸੁਮੀਤ ਹੋਰਾਂ ਦਾ ਕਤਲ ਹੋ ਗਿਆ ਸੀ, ਉਹ ਬਾਅਦ ਚ ਗੱਲ ਕਰਦੇ ਹਾਂ ਆਪਾਂ। ਤਾਂ ਇਹ ਕੋਠੀਆਂ ਜਿਹੜੀਆਂ ਸੀਗੀਆਂ, ਇਹ ਕੋਠੀਆਂ ਦਾ ਨਕਸ਼ਾ ਤੇ ਤਸਵੀਰਾਂ ਨੇ ਸਾਰੀਆਂ ਜਿਹੜੀਆਂ ਇੱਥੇ ਇਹਨਾਂ ਨੇ ਸ਼ੁਰੂ ਚ ਕੀਤੀਆਂ। ਪ੍ਰੈਸ ਤੇ ਦਫ਼ਤਰ ਦੀ ਬਿਲਡਿੰਗ ਜੋ ਅਜੇ ਬਣ ਰਹੀ ਹੈ, ਇਹ ਸਾਰਾ ਕੁਝ ਐਕਟੀਵਿਟੀ ਸਕੂਲ ਹੈ, ਤਰਖਾਣਾ ਜਮਾਤ ਐਕਟੀਵਿਟੀ ਸਕੂਲ, ਯਾਨੀ ਬੱਚਿਆਂ ਨੂੰ ਜਿਹੜੀ ਵੋਕੇਸ਼ਨਲ ਐਜੂਕੇਸ਼ਨ ਦਿੱਤੀ ਜਾਂਦੀ ਸੀ ਕਿੱਤੇ ਨਾਲ ਸੰਬੰਧਿਤ, ਉਹਦੀ ਤਰਖਾਣਾ ਕੰਮ ਸਿਖਾਉਣ ਦੀ ਇਹ ਇੱਕ ਤਸਵੀਰ ਹੈ। ਤਾਂ ਇਹ ਜਿਹੜੇ ਹੈਗੇ ਨੇ ਕਿ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਇੱਥੇ ਇਨਾਮ ਦਿੱਤੇ ਜਾਂਦੇ ਸੀਗੇ ਸਾਰੇ। ਇਹ ਨਵਤੇਜ ਸਿੰਘ ਜਿਹੜੇ ਵੱਡੇ ਕਹਾਣੀਕਾਰ ਨੇ, ਉਹਨਾਂ ਦੀ ਨਵਤੇਜ ਸਿੰਘ ਤੇ ਉਹਨਾਂ ਦੀ ਪਤਨੀ, ਇਹ ਉਹਨਾਂ ਦੀ ਤਸਵੀਰ ਹੈ। ਫੈਜ਼ ਅਹਿਮਦ ਫੈਜ਼, "हम मेहनत कश इस दुनिया से जब अपना हिस्सा मांगेंगे, एक बाग नहीं एक खेत नहीं, हम साਰੀ दुनिया मांगेंगे", ਲਿਖਣ ਵਾਲਾ ਫੈਜ਼ ਅਹਿਮਦ ਫੈਜ਼, ਇਹ ਉਹਨਾਂ ਦੀ ਫੋਟੋ ਹੈ ਨਵਤੇਜ ਸਿੰਘ ਕਹਾਣੀਕਾਰ ਦੇ ਨਾਲ। ਔਰ ਇਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਬਾਕੀ ਹੋਰ ਇੰਦਰਾਨੀ ਰਹਿਮਾਨ, ਅਹ ਪ੍ਰਸਿੱਧ ਭਾਰਤ ਨਾਟਿਅਮ ਅਹ ਨ੍ਰਿਤ ਨਾਚ ਕਰਨ ਵਾਲੀ ਹੈ ਇਹ ਇਹ ਉਹਦੀ ਤਸਵੀਰ ਹੈ। ਤਾਂ ਇੱਧਰ ਜਿਹੜਾ ਹੈਗਾ ਸ਼ੀਲਾ ਭਾਟੀਆ ਰਚਿਤ ਸੰਗੀਤ ਨਾਟਕ ਹੁੱਲੇ ਹੁਲਾਰੇ, ਜੋ ਕਿ ਪ੍ਰੀਤ ਮਿਲਣੀ ਉੱਨੀ ਸੌ ਪੰਤਾਲੀ ਦੇ ਵਿੱਚ ਖੇਡਿਆ ਗਿਆ। ਇਹ ਸੁਮੀਤ ਜਿਨ੍ਹਾਂ ਉੱਨੀ ਸੌ ਤਿਰਾਸੀ ਦੇ ਵਿੱਚ ਜਿਨ੍ਹਾਂ ਦਾ ਕਤਲ ਹੋ ਗਿਆ ਸੀ, ਇਹ ਸੁਮੀਤ ਪ੍ਰੀਤਲੜੀ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਪੋਤਰੇ ਨੇ ਔਰ ਅੱਤਵਾਦ ਦੇ ਦੌਰ ਦੇ ਵਿੱਚ ਇਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀਗਾ। ਹੁਣ ਇਹਨਾਂ ਦੀ ਪਤਨੀ ਪੂਨਮ ਹੈ ਜਿਹੜੀ ਉਹ ਮੈਗਜ਼ੀਨ ਚਲਾ ਰਹੀ ਹੈ। ਤਾਂ ਆ ਸਾਡੇ ਵੱਡੇ ਜਿਹੜੇ ਰਾਈਟਰ ਆ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਪ੍ਰੋਫੈਸਰ ਮੋਹਨ ਸਿੰਘ, ਜਿਨ੍ਹਾਂ ਦੀ ਕਵਿਤਾ ਬੜੀ ਮਸ਼ਹੂਰ ਹੈ, ਦੋ ਧੜਿਆਂ ਵਿੱਚ ਖਲਕਤ ਵੰਡੀ, ਸਰਦਾਰ ਦਰਸ਼ਨ ਸਿੰਘ, ਮਾਨ ਸਿੰਘ ਤੇ ਇਹ ਜਗਦੀਸ਼ ਸਿੰਘ ਪ੍ਰੀਤਨਗਰ, ਜਸਵੰਤ ਸਿੰਘ ਨੇ। ਤਾਂ ਇਹ ਸਾਰੇ ਮਹਾ ਜਿਹੜੇ ਮਦਨ ਲਾਲ ਦੀਦੀ ਤੇ ਸ਼ੀਲਾ ਦੀਦੀ ਵੱਡੇ ਇਹ ਕਮਿਊਨਿਸਟ ਲੀਡਰ ਹੋਏ ਨੇਗੇ, ਉਹਨਾਂ ਦੀਆਂ ਤਸਵੀਰਾਂ ਨੇ ਇੱਥੇ। ਜੋਗਿੰਦਰ ਬਾਹਰਲਾ, ਜਿਹੜੇ ਕਿ ਇੱਕ ਨਾਮਵਰ ਓਪੇਰਾ ਖੇਡਦੇ ਸੀਗੇ ਕਿਸੇ ਵੇਲੇ, ਹੁਣ ਤੇ ਨਾਟਕ ਸ਼ਬਦ ਵਰਤਦੇ ਆ, ਕਿਸੇ ਵੇਲੇ ਓਪੇਰੇ ਹੁੰਦੇ ਸੀ, ਤੇ ਜੋਗਿੰਦਰ ਬਾਹਰਲਾ ਦੀਆਂ ਦਾ ਓਪੇਰਾ ਹਾੜੀਆਂ ਤੇ ਸੌਣੀਆਂ ਜਿਹੜਾ ਉੱਨੀ ਸੌ ਸਤਵੰਜਾ ਦੇ ਵਿੱਚ ਬੜਾ ਹੀ ਪ੍ਰਸਿੱਧ ਹੋਇਆ, ਤੇ ਇਹ ਓਪੇਰਾ ਸਭ ਤੋਂ ਵੱਧ ਪ੍ਰਤਾਪ ਸਿੰਘ ਕੈਰੋਂ, ਜਿਹੜੇ ਸਾਂਝੇ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਚੁੱਭਦਾ ਹੁੰਦਾ ਸੀਗਾ। ਤਾਂ ਇਹ ਜੋਗਿੰਦਰ ਬਾਹਰਲਾ ਆਮੋ ਸਾਹਮਣੇ ਟੱਕਰਦੇ ਰਹੇ ਉਹਨਾਂ ਨੂੰ। ਇਹ ਸਾਰਾ ਕੁਝ ਇਹ ਨਵਤੇਜ ਸਿੰਘ ਪ੍ਰੀਤਲੜੀ, ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਬੇਟੇ ਨੇ, ਤੇ ਉਪਿੰਦਰਨਾਥ ਆਸ਼ਕ, ਭਾਪਾ ਪ੍ਰੀਤਮ ਸਿੰਘ ਜਿਹੜੇ ਵੱਡੇ ਪ੍ਰਕਾਸ਼ਕ ਤੇ ਰਾਈਟਰ ਹੋਏ ਨੇਗੇ, ਬਾਬਾ ਬਲਵੰਤ ਜਿਨ੍ਹਾਂ ਦੀ ਕਵਿਤਾ ਹੈ ਜੇ ਕਿਉਂ ਖਿਆਲਾਂ ਦੇ ਲਈ ਬੇੜੀਆਂ ਜੇ ਹਵਾ ਵਕਤ ਨੂੰ ਬੰਧਨ ਨਹੀਂ, ਤਾਂ ਇਹ ਫਰੇਡਾ ਬੇਦੀ। ਔਰ ਇਸ ਤਰ੍ਹਾਂ ਜੋਗਿੰਦਰ ਬਾਹਰਲਾ ਦੀ ਉਹ ਤਸਵੀਰ ਜਿਹੜਾ ਬ- ਬੁਢਾਪੇ ਦੇ ਵਿੱਚ, ਬਜ਼ੁਰਗ ਅਵਸਥਾ ਦੇ ਵਿੱਚ, ਤੇ ਅੰਮ੍ਰਿਤਾ ਪ੍ਰੀਤਮ ਹੈ, ਪ੍ਰਕਾਸ਼ ਕੌਰ ਹੈ, ਸੁਰਿੰਦਰ ਕੌਰ ਹੈ, ਤੇ ਹੋਰ ਇਹ ਕਿੰਨੇ ਹੀ ਲੋਕ ਜਿਹੜੇ ਹੈਗੇ ਹੈਗੇ ਤਾਂ ਤਸਵੀਰਾਂ ਲੱਗੇ। ਸ਼ਿਵ ਕੁਮਾਰ ਬਟਾਲਵੀ, ਹੰਸਰਾਜ ਰਹਿਬਰ, ਸ਼ੀਲਾ ਭਾਟੀਆ, ਸਰਦਾਰ ਦਰਸ਼ਨ ਸਿੰਘ, ਦਰਸ਼ਨ ਸਿੰਘ ਅਵਾਰਾ, ਅਹ ਜਿਨ੍ਹਾਂ ਦੀ ਕਵਿਤਾ ਬੜੀ ਪ੍ਰਸਿੱਧ ਹੈ ਬਾਗੀ ਤੇ ਬਗਾਵਤ, ਤੇ ਇਹ ਮਹਿੰਦਰ ਕੌਰ ਤੇ ਉਰਮਲਾ ਆਨੰਦ ਤੇ ਜਗਜੀਤ ਆਨੰਦ ਜਿਹੜੇ ਨਵਾਂ ਜ਼ਮਾਨਾ ਅਖਬਾਰ ਦੇ ਲੰਬਾ ਸਮਾਂ ਸੰਪਾਦਕ ਰਹੇ, ਫੈਜ਼ ਅਹਿਮਦ ਫੈਜ਼, ਸਾਹਿਰ ਲੁਧਿਆਣਵੀ, ਉਹ ਸਾਰੇ ਇੱਥੇ ਆਉਂਦੇ ਸੀ ਤੇ ਰਹਿੰਦੇ ਸੀ। ਇਹ ਤੁਹਾਨੂੰ ਇਸ ਕਮਰੇ ਦੇ ਦਰਸ਼ਨ ਕਰਾਏ ਅਸੀਂ। ਇਸ ਤੋਂ ਅੱਗੇ ਇਸੇ ਬਿਲਡਿੰਗ ਦੇ ਅੰਦਰ ਇਹ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਵੱਡੀ ਤਸਵੀਰ, ਤੇ ਇਧਰਲੇ ਪਾਸੇ ਸਰਦਾਰ ਨਾਨਕ ਸਿੰਘ, ਜਿਨ੍ਹਾਂ ਦਾ ਪਹਿਲਾ ਨਾਂ ਹੰਸਰਾਜ ਸੀ ਔਰ ਨਾਵਲਾਂ ਦੇ ਪਿਤਾਮਾ ਕਿਹਾ ਜਾਂਦਾ ਜਿਨ੍ਹਾਂ ਨੂੰ, ਇਹ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਗ- ਅ, ਡਿਊਟੀ ਦੇ ਵਿੱਚ। ਇਧਰਲੇ ਪਾਸੇ ਇੱਕ ਵੱਡੀ ਲਾਇਬ੍ਰੇਰੀ ਹੈ। ਇਹ ਲਾਇਬ੍ਰੇਰੀ ਤੁਸੀਂ ਦੇਖ ਸਕਦੇ ਹੋ, ਅ, ਅਲਮਾਰੀਆਂ ਦੇ ਵਿੱਚ ਬੜੇ ਹੀ ਵਿਉਂਤਬੱਧ ਢੰਗ ਦੇ ਨਾਲ ਜਿਹੜੀ ਹੈਗੀ ਇਹ ਅ, ਕਿਤਾਬਾਂ ਜਿਹੜੀਆਂ ਹੈਗੀਆਂ, ਪੰਜਾਬੀ ਦਾ ਬੜਾ ਹੀ ਸਰਮਾਇਆ ਪਿਆ ਮੈਂ ਕਹੂੰਗਾ। ਇਹ ਕਿਤਾਬਾਂ ਜਿਹੜੀਆਂ ਹੈਗੀਆਂ ਅ, ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਵੇਲੇ ਜਿਹੜੇ ਇਹ ਪ੍ਰੀਤਨਗਰ ਵਸਾਇਆ, ਉਹਨਾਂ ਦੇ ਇਸ ਬਿਲਡਿੰਗ ਦੇ ਅੰਦਰ ਇਹ ਇੱਕ ਪ੍ਰੀਤ ਅ, ਜਿਹੜੀ ਹੈ ਸਾਹਿਤ ਦੀ ਲੜੀ ਲਗਾਤਾਰ ਜਿਹੜੀ ਛਪਦੀ ਰਹੀ, ਗੋਸ਼ਟੀਆਂ ਹੁੰਦੀਆਂ ਰਹੀਆਂ, ਸੈਮੀਨਾਰ ਹੁੰਦੇ ਰਹੇ। ਇਹ ਲਾਇਬ੍ਰੇਰੀ ਹੈ। ਲਾਇਬ੍ਰੇਰੀ ਦੇ ਦਰਸ਼ਨਾਂ ਤੋਂ ਬਾਅਦ, ਵੇਖਣ ਤੋਂ ਬਾਅਦ ਅਸੀਂ ਇੱਧਰ ਅ, ਵੇਖਦੇ ਹਾਂ ਕਿ ਦੂਜੇ ਪਾਸੇ ਇਹ ਮਦਨਜੀਤ ਸਿੰਘ ਆਡੀਟੋਰੀਅਮ, ਮਦਨਜੀਤ ਸਿੰਘ ਆਡੀਟੋਰੀਅਮ ਹੈ। ਇਸ ਮਦਨਜੀਤ ਸਿੰਘ ਆਡੀਟੋਰੀਅਮ ਦੇ ਵਿੱਚ ਕੀ ਹੈ, ਆਓ ਤੁਹਾਨੂੰ ਦਿਖਾਉਨੇ ਆ। ਉਹ ਸੁਪਨ ਸਾਜ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਸੁਪਨਾ ਸੀ ਜੋ ਸਾਹਮਣੇ ਸਟੇਜ ਹੈ। ਆਲ ਆਡੀਅੰਸ ਦੇ ਬੈਠਣ ਲਈ, ਦਰਸ਼ਕਾਂ ਦੇ ਬੈਠਣ ਲਈ ਬੈਂਚ ਨੇ। ਇੱਥੇ ਬੈਠ ਕੇ ਨਾਟਕ, ਦੇਖ ਸਕਦੇ ਨੇ। ਇੱਥੇ ਹੁਣ ਵੀ ਨਾਟਕ ਹੁੰਦੇ ਨੇ, ਪਰ ਮੈਂ ਤੁਹਾਨੂੰ ਸਲਾਮ ਕਰਦਾ, ਸਲੂਟ ਕਰਦਾ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੂੰ, ਜਿਨ੍ਹਾਂ ਨੇ ਉੱਨੀ ਸੌ ਸੈਂਤੀ ਅਠੱਤੀ ਦੇ ਵਿੱਚ ਇਹ ਸਾਰਾ ਕੁਝ। ਆਹ ਸਟੇਜ ਹੈ ਜਿੱਥੇ ਨਾਟਕ ਕੀਤਾ ਜਾਂਦਾ ਹੈ, ਇੱਥੇ ਸਾਹਮਣੇ ਬੈਠ ਕੇ ਦਰਸ਼ਕ ਵੇਖਦੇ ਨੇ। ਇਹ ਲੈਕਚਰ ਸਟੈਂਡ ਹੈ ਜਿਹੜਾ ਪਿਆ ਇੱਥੇ। ਤਾਂ ਇਸ ਸਟੇਜ ਦੇ ਉੱਤੇ ਇਹ ਅੰਦਰ ਹੈ, ਛੱਤ ਹੇਠ ਹੈ, ਪਰ ਛੱਤ ਤੋਂ ਬਾਹਰ ਵੀ ਇੱਕ ਹੋਰ ਸਟੇਜ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਉਂਦੇ ਆ। ਇਹ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੇ ਜਿਹੜਾ ਐਡਾ ਵੱਡਾ ਸੁਪਨਾ ਲਿਆ ਸੀ, ਦੋ ਸੌ ਏਕੜ ਜ਼ਮੀਨ ਲੈ ਕੇ ਇਹ ਪ੍ਰੀਤ ਨਗਰ ਉਹਨਾਂ ਨੇ ਵਸਾਇਆ ਸੀ। ਪ੍ਰੀਤ ਨਗਰ ਅੱਜ ਵਸਦਾ ਉਵੇਂ ਹੀ, ਪਰ ਉਹਨਾਂ ਦੇ ਸੁਪਨੇ ਉਸ ਵੇਲੇ ਕਤਲ ਹੋ ਗਏ ਸੀ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ ਤੇ ਪੰਜਾਬ ਦਾ ਇਹ ਕੇਂਦਰ ਜਿਹੜਾ ਲਾਹੌਰ ਤੇ ਅੰਮ੍ਰਿਤਸਰ ਤੋਂ ਵੀਹ ਵੀਹ ਕਿਲੋਮੀਟਰ ਤੇ ਹੈ, ਇਹ ਇੱਕ ਨੁੱਕਰ ਦੇ ਵਿੱਚ ਜਾ ਵੜਿਆ। ਹੁਣ ਇਸ ਵੇਲੇ ਇਹ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਉੱਤੇ ਹੈ। ਤਾਂ ਇੱਧਰ ਅਸੀਂ ਵੇਖਦੇ ਹਾਂ ਕਿ ਆਹ ਸਾਹਮਣੇ ਇੱਧਰ ਨਿਕਲ ਕੇ ਬਾਹਰਲੀ ਇੱਕ ਸਟੇਜ, ਜਿੱਥੇ ਆਹ ਸਟੇਜ ਦੇ ਉੱਤੇ ਆ ਗਏ ਅਸੀਂ। ਇਹ ਸਟੇਜ ਹੈ ਤੇ ਸਾਹਮਣੇ ਬਲਰਾਜ ਸਾਹਨੀ, ਬਲਰਾਜ ਸਾਹਨੀ ਜਿਹੜੇ ਕਿ ਬਹੁਤ ਵੱਡੇ ਨਾਟਕਕਾਰ ਵੀ ਹੋਏ, ਲੇਖਕ ਹੋਏ, ਜਿਨ੍ਹਾਂ ਨੇ ਪਾਕਿਸਤਾਨੀ ਸਫਰਨਾਮਾ ਲਿਖਿਆ, ਬਹੁਤ ਸਾਰਾ ਕੁਝ ਲਿਖਿਆ ਉਹਨਾਂ ਨੇ। ਔਰ ਇਹਦੇ ਨਾਲ ਹੀ ਉਹਨਾਂ ਨੇ ਇੱਕ ਫਿਲਮ ਜਿਹੜੀ ਉਹਨਾਂ ਦੀ ਮੇਰੇ ਜ਼ਿਹਨ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ ਅੱਜ ਤੱਕ ਘੁੰਮਦੀ ਰਹਿੰਦੀ ਹੈ, ਦੋ ਬੀਘਾ ਜ਼ਮੀਨ, ਜਿਹਦੇ ਵਿੱਚ ਉਹ ਰਿਕਸ਼ਾ ਚਲਾਉਂਦੇ ਨੇ ਬੰਗਾਲ ਦੀ ਧਰਤੀ ਦੇ ਉੱਤੇ। ਉਹ ਬਲਰਾਜ ਸਾਹਨੀ ਦੀ ਯਾਦ ਦੇ ਵਿੱਚ ਖੁੱਲਾ ਰੰਗਮੰਚ, ਯਾਨੀ ਅੰਗਰੇਜ਼ੀ ਦੇ ਵਿੱਚ ਇਹਨੂੰ ਕਹਿੰਦੇ ਓਪਨ ਏਅਰ ਥੀਏਟਰ, ਇਹ ਬਣਿਆ ਹੋਇਆ ਹੈ। ਔਰ ਇਹ ਕੋਈ ਐਵੇਂ ਥੜਾ ਨਹੀਂ ਹੈ, ਬਕਾਇਦਾ ਟੈਕਨੀਕ ਦੇ ਅਨੁਸਾਰ ਜਿੱਥੇ ਆ ਲਾਈਟ ਸਾਊਂਡ, ਉੱਪਰੋਂ ਲਾਈਟ ਸਿਸਟਮ ਹੈ, ਸਾਊਂਡ ਸਿਸਟਮ ਹੈ, ਆ ਥੜਾ ਬਣਿਆ ਹੋਇਆ ਹੈ। ਇੱਧਰ ਕਲਾਕਾਰਾਂ ਦੇ ਕੱਪੜੇ ਚੇਂਜ ਕਰਨ ਲਈ ਬਣੇ ਹੋਏ ਨੇ, ਅੰਦਰ ਸ਼ੀਸ਼ੇ ਲੱਗੇ ਹੋਏ ਨੇ, ਦਰਸ਼ਕਾਂ ਦੇ ਬਹਿਣ ਲਈ ਸਟੈਪ ਬਣੇ ਹੋਏ ਨੇ, ਪੌੜੀਆਂ ਬਣੀਆਂ ਹੋਈਆਂ। ਇਹ ਸਾਰਾ ਕੁਝ ਹੈ ਜਿਹੜਾ ਬੜਾ ਹੀ ਮਤਲਬ ਇੱਕ ਚਾਅ ਵਾਲੀ ਗੱਲ, ਇੱਕ ਦਿਮਾਗ ਦੇ ਵਿੱਚ ਜੋ ਇੱਕ ਉਹਨਾਂ ਦੇ ਚੱਲਦਾ ਸੀਗਾ ਕਿ ਧਰਤੀ ਦੇ ਉੱਤੇ ਇੱਕ ਬਰਾਬਰੀ ਵਾਲਾ ਸਮਾਜ ਸਿਰਜਣਾ ਹੈ ਤੇ ਹਰ ਹਰ ਕਲਾ, ਜ਼ਿੰਦਗੀ ਦੇ ਨਾਲ ਸੰਬੰਧਿਤ ਹਰ ਕਿਸਮ ਦੀ ਕਲਾ ਦੀ ਜਿਹੜੀ ਵੰਨਗੀ ਹੈ, ਉਹ ਸਾਨੂੰ ਇਸ ਨਗਰ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਇਹ ਨਹੀਂ ਕਿ ਇਕੱਲੇ ਨਾਟਕਾਂ ਦੀ ਨਾਟਕਾਂ ਦੀ ਸੰਗੀਤ ਦੀ, ਹਰ ਕਿਸਮ ਦੀ ਜਿਹੜੀ ਵੰਨਗੀ ਹੈ ਉਹ ਸਾਨੂੰ ਇੱਥੇ ਮਿਲਦੀ ਹੈ ਵੇਖਣ ਨੂੰ। ਇੱਧਰ ਕੀ ਹੈ ਜੀ? ਇੱਧਰ ਤੇ ਨਲਕਾ ਹੋਏਗਾ। ਚਲੋ ਹਾਂਜੀ, ਪਾਰਕ ਹੈ ਇੱਧਰ। ਹਾਂ, ਪਾਰਕ ਹੈ, ਬਾਹਰ ਇੱਕ ਸਰੋਵਰ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾ ਦਿਆਂਗੇ। ਜਿਹੜੀ ਸ਼ਹਿਨਸ਼ਾਹ ਜਹਾਂਗੀਰ ਦੀ ਆਰਾਮਗਾਹ ਸੀ, ਉਹ ਬਿਲਡਿੰਗ ਵੀ ਅਸੀਂ ਤੁਹਾਨੂੰ ਦਿਖਾਉਨੇ ਆ। ਤਾਂ ਇੱਥੇ ਇਹਨਾਂ ਨੇ ਇੱਕ ਛਾਪਾਖਾਨਾ ਵੀ ਲਾਇਆ ਸੀ, ਪ੍ਰੈਸ, ਕਿਤਾਬਾਂ ਛਾਪਣ ਵਾਸਤੇ। ਔਰ ਮੈਂ ਜੋ ਜਾਣਕਾਰੀ ਇਕੱਠੀ ਕੀਤੀ ਹੈ ਕਿ ਰਵਿੰਦਰਨਾਥ ਟੈਗੋਰ, ਜਿਨ੍ਹਾਂ ਨੇ ਸ਼ਾਂਤੀ ਨਿਕੇਤਨ ਵਸਾਇਆ ਸੀ, ਉਹਨਾਂ ਨੇ ਆਪਣੇ ਸ਼ਾਂਤੀ ਨਿਕੇਤਨ ਜਿਹੜੀ ਯੂਨੀਵਰਸਿਟੀ ਹੈ, ਆਪਣੇ ਆਪ ਦੇ ਵਿੱਚ, ਉਹ ਉਹਦੇ ਵਾਈਸ ਚਾਂਸਲਰ ਨੂੰ ਕਿਹਾ ਕਿ ਤੁਸੀਂ ਪ੍ਰੀਤ ਨਗਰ ਜਾ ਕੇ ਵੇਖ ਕੇ ਆਓ, ਤਾਂ ਸ਼ਾਂਤੀ ਨਿਕੇਤਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਉਹ ਵੀ ਇਸ ਪ੍ਰੀਤ ਨਗਰ ਨੂੰ ਦੇਖਣ ਵਾਸਤੇ ਇੱਥੇ ਆਏ। ਪੰਡਤ ਜਵਾਹਰ ਲਾਲ ਨਹਿਰੂ ਵੀ ਆਏ ਤੇ ਹੋਰ ਵੱਡੀਆਂ ਹਸਤੀਆਂ, ਨਾਮਵਰ ਲੇਖਕ, ਕਲਾਕਾਰ, ਹਰ ਹਰ ਜ਼ਿੰਦਗੀ ਦੀ ਹਰ ਜਿਹੜੀ ਵਿਧਾ ਹੈਗੀ ਹੈ ਕਲਾ ਦੀ, ਉਹਦੇ ਨਾਲ ਸੰਬੰਧਿਤ ਕਲਾਕਾਰ ਇੱਥੇ ਵਸਦੇ ਸੀ, ਰਹਿੰਦੇ ਸੀ। ਪਰ ਸੰਤਾਲੀ ਦੀ ਵੰਡ ਨੇ ਇਹਦੇ ਉੱਤੇ ਮਾੜਾ ਅਸਰ ਪਾਇਆ। ਇਹ ਜਿਹੜਾ ਸੈਂਟਰ ਦਾ ਕੇਂਦਰ ਬਿੰਦੂ ਸੀ, ਬਿਲਕੁਲ ਸੈਂਟਰ ਪਲੇਸ ਸੀ, ਇਹ ਫਿਰ ਇੱਕ ਨੁੱਕਰ ਦੇ ਵਿੱਚ ਚਲਾ ਗਿਆ। ਹੁਣ ਇਹ ਪਾਕਿਸਤਾਨ ਤੋਂ ਬਿਲਕੁਲ ਵੀਹ ਕਿਲੋਮੀਟਰ ਤੇ ਹੈ ਲਾਹੌਰ ਤੋਂ। ਤਾਂ ਇੱਥੇ ਫਿਰ ਬਾਰਡਰ ਦੇ ਇਲਾਕੇ ਦਾ ਜੋ ਹਾਲ ਹੁੰਦਾ, ਉਹ ਹਾਲ ਬਣਿਆ ਤੇ ਇੱਥੋਂ ਫਿਰ ਕੁਝ ਲੋਕ ਆ ਜਿਹੜੇ ਉਹ ਵੀ ਹਿਜਰਤ ਕਰਕੇ ਇੱਥੋਂ ਚਲੇ ਗਏ, ਛੱਡ ਕੇ ਚਲੇ ਗਏ ਹੈ। ਉਦਾਸ ਹੈ, ਮੈਂ ਕਹਿੰਦਾ ਸਮਝਦਾ ਵੀ ਉਹ ਉਹ ਸੁਪਨ ਸਾਜ ਦੇ ਸੁਪਨੇ ਆ ਜਿਹੜੇ ਸੰਤਾਲੀ ਵੇਲੇ ਕਤਲ ਹੋ ਗਏ। ਤਾਂ ਅਸੀਂ ਆ ਵੇਖਦੇ ਹਾਂ ਕਿ ਇੱਧਰ ਇਹ ਓਪਨ ਏਅਰ ਥੀਏਟਰ ਦੇ ਵਿੱਚ ਇੱਥੋਂ ਕਲਾਕਾਰ ਤਿਆਰ ਹੋ ਕੇ ਨਿਕਲਦੇ ਨੇ। ਦੇਖੋ, ਇਹ ਸਟੇਜ ਦੇ ਐਨ ਪਿਛਲੇ ਪਾਸੇ ਫਲੱਸ਼ ਤੇ ਬਾਥਰੂਮ ਹੈ ਕਿ ਕਲਾਕਾਰਾਂ ਨੂੰ ਮੇਕਅਪ ਵੇਲੇ। ਇੱਧਰ ਸ਼ੀਸ਼ੇ ਆ, ਜਿਹਨੂੰ ਅਸੀਂ ਗ੍ਰੀਨ ਰੂਮ ਕਹਿੰਦੇ ਆ, ਸ਼ੀਸ਼ੇ ਲੱਗੇ ਹੋਏ ਨੇ ਮੇਕਅਪ ਕਰਨ ਵਾਸਤੇ, ਥੱਲੇ ਦਰਾਜ ਨੇ, ਅਲਮਾਰੀਆਂ ਨੇ, ਆ ਸਾਊਂਡ ਸਿਸਟਮ ਪਿਆ, ਸਾਰਾ ਕੁਝ। ਇਹ ਸੁਪਨੇ ਸੀ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਦੇ। ਤੇ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੇ ਜਿੱਥੇ ਮੈਗਜ਼ੀਨ ਕੱਢਿਆ ਪ੍ਰੀਤਲੜੀ, ਉਹਦੇ ਨਾਲ ਹੀ ਉਹਨਾਂ ਦੇ ਬੇਟੇ ਨਵਤੇਜ ਪ੍ਰੀਤਲੜੀ ਸੀ ਜਿਹੜੇ, ਜਿਨ੍ਹਾਂ ਨੂੰ ਕਹਿੰਦੇ ਅਸੀਂ ਨਵਤੇਜ ਸਿੰਘ ਕਹਾਣੀਕਾਰ ਵੀ ਕਹਿੰਦੇ ਆ, ਤਾਂ ਉਹਨਾਂ ਨੇ, ਨਵਤੇਜ ਸਿੰਘ ਹੋਰਾਂ ਨੇ ਕਹਾਣੀਆਂ ਵੀ ਲਿਖੀਆਂ ਔਰ ਉਹਨਾਂ ਦੇ ਅੱਗੇ ਬੱਚੇ ਸੀਗੇ ਜਿਹੜੇ ਇਹ ਫਿਰ ਮੈਗਜ਼ੀਨ ਚਲਾਉਂਦੇ ਰਹੇ ਪ੍ਰੀਤਲੜੀ ਨੂੰ, ਸੁਮੀਤ ਸਿੰਘ ਹੋਰੀਂ। ਤੇ ਸੁਮੀਤ ਸਿੰਘ ਦੇ ਕਤਲ ਤੋਂ ਬਾਅਦ, ਉਹਦੀ ਸ਼ਹਾਦਤ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਦੀ ਪਤਨੀ ਪੂਨਮ ਅੱਜ ਇਸ ਪ੍ਰੀਤਲੜੀ ਨੂੰ ਚਲਾ ਰਹੇ ਨੇ। ਤਾਂ ਇਹ ਸਾਰਾ ਕੁਝ ਅਸੀਂ ਅੱਜ ਤੁਹਾਨੂੰ ਇਹ ਜਿਹੜੀ ਫਾਊਂਡੇਸ਼ਨ ਹੈ, ਇਹਦੇ ਵਿੱਚ ਸਾਰਾ ਕੁਝ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਇੱਥੇ ਬਿਨਾਂ ਭੇਦਭਾਵ ਤੋਂ ਸਾਰੇ ਲੋਕ ਰਹਿੰਦੇ ਸੀ। ਕੋਈ ਜਾਤ ਪਾਤ ਜਾਂ ਧਰਮ ਦਾ ਸਵਾਲ ਨਹੀਂ ਸੀ ਇੱਥੇ। ਸਭ ਇੱਕੋ ਜਿਹਾ ਖਾਣਾ ਖਾਂਦੇ ਸੀ, ਸਾਂਝਾ ਲੰਗਰ ਸੀ, ਸਾਂਝੀ ਰਸੋਈ ਸੀ, ਸਾਰਾ ਕੁਝ ਸਾਂਝਾ ਸੀਗਾ ਤੇ ਸਾਂਝੀ ਡੇਅਰੀ ਸੀ। ਤੇ ਮੈਂ ਕੁਝ ਗੱਲਾਂ ਜਿਹੜੀਆਂ ਨੋਟ ਕੀਤੀਆਂ, ਸਟੋਰ ਵੀ ਸਾਂਝਾ ਸੀ ਜਿੱਥੇ ਕੁਆਲਿਟੀ ਦਾ ਸਮਾਨ ਮਿਲਦਾ ਸੀ ਤੇ ਸਵੱਛ ਆਹਾਰ ਵਾਲਾ ਸਾਂਝਾ ਰੈਸਟੋਰੈਂਟ ਵੀ ਸੀ। ਮਸ਼ੀਨੀ ਖੇਤੀ ਸ਼ੁਰੂ ਕੀਤੀ ਇਹਨਾਂ ਨੇ, ਗਿਆਨ ਦੇ ਪ੍ਰਚਾਰ ਤੇ ਪ੍ਰਸਾਰ ਲਈ ਛਾਪਾਖਾਨਾ ਲਾਇਆ, ਹਸਪਤਾਲ ਬਣਾਇਆ, ਜਨਤਕ ਇਸ਼ਨਾਨ ਘਰ ਤੇ ਪਖਾਨੇ, ਫਲੱਸ਼ਾਂ ਉਹ ਵੀ ਬਣਾਈਆਂ ਉਸ ਵੇਲੇ, ਰਿਹਾਇਸ਼ੀ ਸਕੂਲ ਬਣਾਏ ਤੇ ਪਾਠਕ੍ਰਮ ਜਿਹੜਾ ਸਿਲੇਬਸ ਹੁੰਦਾ ਹੈ ਉਹ ਤੋਂ ਬਾਹਰਲਾ ਗਿਆਨ ਵੀ ਦਿੱਤਾ ਜਾਂਦਾ ਸੀ, ਕੱਲਾ ਸਕੂਲੀ ਗਿਆਨ ਨਹੀਂ, ਵਿੱਦਿਆ ਦਾ ਗਿਆਨ ਨਹੀਂ। ਆ ਜਾਓ ਮਸੀਹ ਸਾਹਿਬ, ਇੱਥੇ ਆ ਜਾਓ ਮੇਰੇ ਕੋਲੇ। ਔਰ ਇਹਦੇ ਨਾਲ ਹੀ ਦਿਹਾਤੀ ਸਕੂਲ ਜਿਹੜਾ ਸ਼ੁਰੂ ਕੀਤਾ ਗਿਆ, ਜਿੱਥੇ ਬੱਚਿਆਂ ਨੂੰ ਵੋਕੇਸ਼ਨਲ ਐਜੂਕੇਸ਼ਨ ਦਿੱਤੀ ਜਾਂਦੀ ਸੀ। ਤਾਂ ਇਹ ਸਾਰਾ ਕੁਝ ਸਾਹਿਤ, ਰੰਗਮੰਚ, ਚਿੱਤਰਕਲਾ, ਸੰਗੀਤ, ਖੇਡਾਂ ਤੇ ਸੱਭਿਆਚਾਰ ਨਾਲ ਸੰਬੰਧਿਤ ਜਿਹੜੀਆਂ ਸਰਗਰਮੀਆਂ ਇੱਥੇ ਹੁੰਦੀਆਂ ਸੀ। ਤੇ ਵੱਡੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਉਹ ਇਹ, ਇੱਥੇ ਜਿਵੇਂ ਸਾਡੇ ਕਈ ਬਾਬੇ ਐ, ਉਹ ਨਾਮ ਦਿੰਦੇ ਆ ਕਿ ਆ ਭਾਈ ਤੁਹਾਨੂੰ ਪੰਜ ਸ਼ਬਦ ਦਿੰਨੇ ਆ ਅਸੀਂ, ਚੰਗੀਆਂ ਗੱਲਾਂ ਨੇ, ਇਹ ਜ਼ਿੰਦਗੀ 'ਚ ਪੱਲੇ ਬੰਨ ਲਿਓ ਨਾਮ। ਤਾਂ ਇੱਥੇ ਵੀ ਇੱਕ ਨਾਮ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੇ ਨਾਮ ਦਿੱਤਾ, ਮੈਂ ਕਹੂੰਗਾ ਇੱਕ ਫਲਸਫਾ ਦਿੱਤਾ ਸਾਨੂੰ। ਉਹ ਕੀ ਹੈ ਕਿ ਨੰਬਰ ਇੱਕ ਤੇ ਹਰੇਕ ਮਨੁੱਖ ਦਾ ਜਿਹੜੀ ਬੋਲਚਾਲ ਹੈ ਉਹ ਬੜੀ ਸਵੱਛ ਹੋਣੀ ਚਾਹੀਦੀ ਹੈ। ਨੋਟ ਕਰਿਓ ਆਹ ਗੱਲ ਜਿਹੜੀ ਮੈਂ ਕਹਿ ਰਿਹਾ, ਸਵੱਛ ਬੋਲਚਾਲ, ਸਵੱਛ ਸਾਡੀ ਭਾਸ਼ਾ ਦੇ ਵਿੱਚ, ਪੰਜਾਬ ਦੇ ਬੰਦਿਆਂ ਦੀ ਭਾਸ਼ਾ ਦੇ ਵਿੱਚ, ਆਮ ਬੋਲਚਾਲ ਦੇ ਵਿੱਚ ਜਿਹੜੇ ਗੰਦੇ ਸ਼ਬਦ ਨੇ, ਆਮ ਬੋਲਚਾਲ ਦੇ ਵਿੱਚ ਮਾਂ, ਧੀ, ਭੈਣ ਦੀ ਗਾਲ ਦਾ ਪ੍ਰਯੋਗ ਕਰਨਾ ਇਹ ਆਮ ਚੱਲਣ ਹੈ। ਪਰ ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੇ ਕੀ ਕਿਹਾ ਸਾਨੂੰ ਕਿ ਹਰੇਕ ਮਨੁੱਖ ਦੀ ਜਿਹੜੀ ਬੋਲਚਾਲ ਹੈ ਉਹ ਬੜੀ ਹੀ ਸਵੱਛ ਹੋਣੀ ਚਾਹੀਦੀ ਹੈ, ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਨੰਬਰ ਦੋ ਤੇ ਉੱਤੇ ਆਦਰ ਭਰੀ ਨੁਕਤਾਚੀਨੀ। ਤੁਸੀਂ ਕਿਸੇ ਦੀ ਨੁਕਤਾਚੀਨੀ ਕਰਨੀ ਹੈ, ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ ਹੈ, ਉਹ ਸਤਿਕਾਰ ਭਰੇ ਸ਼ਬਦਾਂ ਦੇ ਨਾਲ ਹੀ ਕਰਨਾ ਹੈ। ਮੇਰੇ ਲਈ ਵੀ ਇਹ ਇੱਕ ਨਵਾਂ ਸਬਕ ਮੈਨੂੰ ਇੱਥੇ ਆ ਕੇ ਮਿਲਿਆ ਜਿਹੜਾ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ। ਤੀਜੀ ਗੱਲ, ਤੁਹਾਡਾ ਜਿਹੜਾ ਵਤੀਰਾ ਹੈ, ਦੂਜਿਆਂ ਪ੍ਰਤੀ ਰਵੱਈਆ, ਉਹ ਮਿਹਰਬਾਨ ਹੋਣਾ ਚਾਹੀਦਾ, ਮਿਹਰਬਾਨੀ ਨਾਲ ਭਰਿਆ ਹੋਣਾ ਚਾਹੀਦਾ, ਨਫ਼ਰਤ ਵਾਲਾ ਨਹੀਂ ਹੋਣਾ ਚਾਹੀਦਾ। ਤਾਂ ਚੌਥੀ ਗੱਲ ਜਿਹੜੀ ਉਹਨਾਂ ਨੇ ਲਿਖੀ ਹੈ ਇੱਥੇ, ਉਹ ਹੈ ਰਵਾਦਾਰੀ। ਰਵਾਦਾਰੀ ਦਾ ਮਤਲਬ ਹੁੰਦਾ ਹੈ ਕਿ ਬੰਦਾ ਸਹਿਨਸ਼ੀਲ ਹੋਵੇ, ਉਦਾਰ ਚਿੱਤ ਹੋਵੇ, ਠੰਡੇ ਸੁਭਾਅ ਦਾ ਹੋਵੇ, ਡੂੰਘੀ ਸੋਚ ਵਾਲਾ ਹੋਵੇ। ਇਹ ਰਵਾਦਾਰੀ ਸ਼ਬਦ ਉਹਨਾਂ ਨੇ ਲਿਖਿਆ ਹੋਇਆ ਇੱਥੇ। ਤੇ ਪੰਜਵੀਂ ਗੱਲ ਜਿਹੜੀ ਉਹਨਾਂ ਨੇ ਲਿਖੀ ਹੈ, ਦੂਜਿਆਂ ਲਈ ਖਿਮਾ ਤੇ ਉਹਨਾਂ ਦੇ ਖਿਆਲਾਂ ਤੇ ਕੰਮਾਂ ਵਿੱਚ ਦਿਲਚਸਪੀ। ਕੋਈ ਬੰਦਾ ਜਿਹੜੇ ਕੰਮ ਕਰਦਾ ਕਿਸੇ ਵੀ ਕਿਸਮ ਦੇ, ਉਹਦੇ ਕੰਮਾਂ ਦੇ ਵਿੱਚ ਤੁਸੀਂ ਦਿਲਚਸਪੀ ਦਿਖਾਓ ਤੇ ਉਹਦੇ ਖਿਆਲਾਂ ਤੇ ਕੰਮਾਂ ਨੂੰ ਸਤਿਕਾਰ ਦਿਓ। ਇਹ ਦੂਜਿਆਂ ਲਈ ਖਿਮਾ, ਜੇ ਕੋਈ ਹੈ ਤੁਹਾਨੂੰ ਉਹਦੀ ਕਿਸੇ ਦੀ ਦੂਜੇ ਦੀ ਗੱਲ ਚੁੱਭਦੀ ਹੈ ਤਾਂ ਉਹਦੇ ਲਈ ਤੁਹਾਡੇ ਕੋਲੇ ਖਿਮਾ, ਯਾਨੀ ਮੁਆਫ ਮੁਆਫ ਕਰਨ ਦਾ, ਬਦਲਾ ਲੈਣ ਦਾ ਨਹੀਂ, ਮੁਆਫ ਕਰਨ ਦਾ ਤੁਹਾਡੇ ਕੋਲੇ ਸ਼ਕਤੀ ਹੋਣੀ ਚਾਹੀਦੀ ਹੈ। ਇਹ ਪੰਜ ਸ਼ਬਦ ਜਿਹੜੇ ਮੈਂ ਇੱਥੋਂ ਨੋਟ ਕੀਤੇ, ਅੱਜ ਤੁਹਾਡੇ ਤੱਕ ਪਹੁੰਚਾ ਰਿਹਾ, ਇਹ ਮੈਨੂੰ ਇਸੇ ਬਿਲਡਿੰਗ ਦੇ ਵਿੱਚ ਆ ਕੇ, ਅੱਜ ਪ੍ਰੀਤਨਗਰ ਦੇ ਵਿੱਚ ਆ ਕੇ ਪੜ੍ਹਨ ਸੁਣਨ ਨੂੰ ਮਿਲਿਆ, ਮੈਂ ਨੋਟ ਕਰਕੇ ਤੁਹਾਡੇ ਤੱਕ ਪਹੁੰਚਾ ਰਿਹਾ। ਤਾਂ ਮੇਰੇ ਨਾਲ ਜਿਹੜੇ ਖੜੇ ਨੇ ਸਾਥੀ, ਇਹਨਾਂ ਦਾ ਨਾਂ ਹੈ, ਕੀ ਨਾਂ ਹੈ ਸਾਥੀ ਤੁਹਾਡਾ?
ਸੂਰਤੀ ਮਸੀਹ।
ਸੂਰਤੀ ਮਸੀਹ ਹੈ ਇਹਨਾਂ ਦਾ ਨਾਂ। ਇਸੇ ਪਿੰਡ ਦੇ ਹੋ?
ਹਾਂਜੀ।
ਇਸ ਬਿਲਡਿੰਗ ਦੀ ਇਹ ਦੇਖਭਾਲ ਕਰ ਰਹੇ ਨੇ। ਕਿਸੇ ਵੇਲੇ ਇੱਥੇ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਰਹਿੰਦੇ ਸੀਗੇ, ਇੱਥੇ ਸਰਗਰਮੀਆਂ ਕਰਦੇ ਸੀ। ਸਰਦਾਰ ਨਾਨਕ ਸਿੰਘ ਨਾਵਲਕਰ ਰਹਿੰਦੇ ਸੀ, ਇੱਥੇ ਉਹ ਆਪਣੀਆਂ ਸਰਗਰਮੀਆਂ ਕਰਦੇ ਸੀ। ਪਰ ਦੇਸ਼ ਦੀ ਵੰਡ ਨੇ ਉੱਨੀ ਸੌ ਸੰਤਾਲੀ ਨੇ ਇਸ ਜਗ੍ਹਾ ਨੂੰ ਉਦਾਸ ਕਰ ਦਿੱਤਾ ਹੈ। ਇਹ ਹੁਣ ਬਾਰਡਰ ਦੇ ਉੱਤੇ ਪਾਕਿਸਤਾਨ ਦੇ ਨੁੱਕਰ ਦੇ ਵਿੱਚ ਆ ਗਈ ਹੈ। ਤਾਂ ਸੂਰਤ ਮਸੀਹ ਹੈ ਜਿਹੜਾ, ਸੂਰਤੀ ਮਸੀਹ ਸਾਡਾ ਸਾਥੀ, ਇਹ ਇਸ ਬਿਲਡਿੰਗ ਦੀ ਦੇਖ ਰੇਖ ਕਰ ਰਿਹਾ। ਤਾਂ ਇਸ ਤੋਂ ਅੱਗੇ ਸਾਹਮਣੇ ਇਹਦੇ ਗੇਟ ਦੇ ਬਿਲਕੁਲ ਇੱਕ ਸਰੋਵਰ ਹੈ, ਆਜੋ।
ਇਹ ਸਰੋਵਰ ਤੁਸੀਂ ਦੇਖ ਰਹੇ ਹੋ, ਬਹੁਤ ਪੁਰਾਣਾ ਹੈ।
ਬਹੁਤ ਪੁਰਾਣਾ।
ਕਿਹੜੇ ਵੇਲਿਆਂ ਦਾ ਜੀ ਇਹ?
ਮੁਗਲ ਕਾਲ।
ਮੁਗਲ ਕਾਲ ਵੇਲੇ ਦਾ ਜਿਹੜਾ ਹੈ ਇਹ ਸਰੋਵਰ ਹੈ, ਕਿਉਂਕਿ ਬਾਦਸ਼ਾਹ ਜਹਾਂਗੀਰ ਇੱਥੇ ਆਮ ਆਉਂਦੇ ਜਾਂਦੇ ਸੀ, ਉਹਨਾਂ ਦੀ ਆਰਾਮਗਾਹ ਸੀ। ਪਰਲੇ ਪਾਸੇ ਅਸੀਂ ਤੁਹਾਨੂੰ ਦਿਖਾਉਂਦੇ ਆ, ਉਹ ਚ- ਬਿਲਡਿੰਗਾਂ ਵੀ ਸਾਹਮਣੇ ਨਜ਼ਰ ਆਉਂਦੀਆਂ ਪੁਰਾਣੀਆਂ ਬਣੀਆਂ ਹੋਈਆਂ। ਉਹ ਦੇਖੋ, ਸਰੋਵਰ ਦੇ ਕਿਨਾਰੇ ਛੋਟੀ ਇੱਟ ਦੀਆਂ ਬਣੀਆਂ ਹੋਈਆਂ। ਤੇ ਇਹ ਜਿਹੜਾ ਸਰੋਵਰ ਹੈ ਐਡਾ ਵੱਡਾ, ਇਹ ਪੱਕਾ ਸਰੋਵਰ ਹੈ।
ਪੱਕਾ ਇਹ ਵੀ।
ਮੁਗਲ ਕਾਲ ਦਾ ਜਿਹੜਾ ਇਹ ਬਾਤ ਪਾਉਂਦਾ ਮੁਗਲ ਕਾਲ ਦੀ, ਤੇ ਇਹਦੇ ਆਲੇ ਦੁਆਲੇ ਬਣੀਆਂ ਹੋਈਆਂ ਉਹ ਬਿਲਡਿੰਗਾਂ ਤੇ ਇਹ ਸਰੋਵਰ ਹੈ ਜਿਹੜਾ, ਤੇ ਐਨ ਇਸ ਪਾਸੇ ਜਿਹੜੇ ਹੈਗਾ ਉਹਦੀ ਰਹਿائش, ਆਰਾਮਗਾਹ ਸੀ ਜਿਹੜੀ ਬਾਦਸ਼ਾਹ ਜਹਾਂਗੀਰ ਦੀ, ਉਹ ਵੀ ਅਸੀਂ ਤੁਹਾਨੂੰ ਦਿਖਾਉਨੇ ਆ। ਤਾਂ ਅ, ਅੱਗੇ ਚੱਲੀਏ ਜੀ ਆਪਾਂ ਹੁਣ, ਅੱਗੇ ਜਾ ਕੇ ਅਸੀਂ ਉਹ ਦਿਖਾਵਾਂਗੇ ਬਿਲਡਿੰਗ।